ਗੱਲਬਾਤ ਫਿਰ ਤੇਰੇ ਪਿੰਡ ਹੁਣ ਮੈਂ ਵੀਡੀਓ ਬਣਾ ਰਿਹਾ ਤੇਰੀ, ਦੱਸ ਕੇ ਬਣਾ ਰਿਹਾ ਹੁਣ।
ਹਮ, ਹਾਂਜੀ।
ਹੁਣ ਕੋਈ ਸੁਣਾ ਗੱਲਬਾਤ, ਕੀ ਸੁਣਾਉਣੀ ਆ?
ਕੀ ਸੁਣਾਵਾਂ?
ਜੋ ਤੇਰਾ ਜੀ ਕਰਦਾ। ਕਿਵੇਂ ਲੱਗਾ ਸਾਡੇ ਪਿੰਡ ਦਾ ਮਾਹੌਲ, ਸਾਡਾ ਪਿੰਡ ਕਿਵੇਂ ਲੱਗਾ ਤੈਨੂੰ ਦੱਸ।
ਬਹੁਤ ਵਧੀਆ, ਬਹੁਤ ਜ਼ਿਆਦਾ ਵਧੀਆ।
ਅੱਛਾ,
ਨਹਿਰ ਤੇ ਨਹਾਉਣ ਤੇ ਬਾਹਲਾ ਹੀ ਮਜ਼ਾ ਆਇਆ।
ਉਸ ਤੋਂ ਬਾਅਦ
ਬਸ ਲਾਸਟ 'ਚ ਥੋੜਾ ਕੰਮ ਖਰਾਬ ਹੋ ਗਿਆ।
ਕੀ ਹੋ ਗਿਆ?
ਹੈਂ?
ਕੀ ਹੋ ਗਿਆ?
ਉਹ ਦੱਸਣ ਦੇ ਲਾਇਕ ਨਹੀਂ, YouTube ਤੇ ਦੱਸਣ ਦੇ ਲਾਇਕ ਨਹੀਂ ਉਹ।
ਅੱਛਾ, ਉਹ ਦੱਸਣ ਦੇ ਲਾਇਕ ਨਹੀਂ ਹੈਗਾ, ਪਰ ਉਹ ਕੰਮ ਖਰਾਬ ਹੋ ਗਿਆ।
ਹਾਂਜੀ।
ਪਰ ਇਹ ਵੀ ਨਹਿਰ ਦੇ ਨਜ਼ਾਰਾ ਆ ਗਿਆ ਨਾ।
ਹਾਂਜੀ ਹਾਂਜੀ, ਨਹਿਰ ਤੇ ਪੂਰਾ ਨਜ਼ਾਰਾ ਆਇਆ।
ਉਦੋਂ ਦਿਨ ਫੇਰ ਮੌਕਾ ਮਿਲੇ ਨਹਿਰ ਤੇ ਜਾਣ ਦਾ, ਫੇਰ ਆਪਾਂ
ਹੂੰ। ਹਾਂਜੀ, ਜਾਊਂਗਾ, ਜ਼ਰੂਰ ਜਾਊਂਗਾ।
ਜ਼ਰੂਰ ਜਾਵਾਂਗੇ। ਚੱਲ ਜਦੋਂ ਵੀ ਅੱਜ ਨਾ ਆਇਆ, ਕੱਲ੍ਹ ਨੂੰ ਵੇਖ ਲਾਂਗੇ।
ਕੱਲ੍ਹ ਨੂੰ ਤਾਂ ਥਾਣੇ ਜਾਣਾ ਹੈਗਾ।
ਹਾਂ, ਵਿਹਲੇ ਟਾਈਮ ਨਾਲ ਆਵਾਂਗੇ।
ਅੱਜ ਸਤਾਰਾਂ।
ਹਾਂ, ਸਤਾਰਾਂ, ਕੱਲ੍ਹ ਨੂੰ ਅਠਾਰਾਂ।
ਹੂੰ। ਕੰਮ ਕੁਮ ਤੇ ਫਿਰ ਤੂੰ ਕੋਈ ਕਰਾਇਆ ਨਹੀਂ ਸਾਡੇ ਨਾਲ, ਰੂੜੀ ਨਹੀਂ ਸਟਾਈ ਤੇ ਹੋਰ।
ਹਾਂਜੀ, ਦੱਸੋ ਜੀ। ਬੇਚਾਰੇ ਬੱਚੇ ਤੋਂ ਇੰਨਾ ਕੰਮ ਕਰਾਉਂਗੇ ਜੀ?
ਹੂੰ
ਬੇਚਾਰਾ ਬੱਚਾ ਹੈਗਾ ਨਹੀਂ ਮੈਂ, ਛੋਟਾ ਹੈ, ਬਾਲਕ ਆ ਨਹੀਂ।
ਹੂੰ, ਇਹ ਬੱਚਾ ਜੀ ਤੇ ਫੋਨ ਦੀਆਂ ਤੂੰ ਧੂੜਾਂ ਪੱਟ ਦਿੰਦਾ ਹੈਂ।
ਫੋਨ ਨਾਮ ਦੀ ਗੰਦੀ ਚੀਜ਼ ਨੂੰ ਤਾਂ ਜੀ ਮੈਂ ਕਦੇ ਦੇਖਿਆ ਵੀ ਨਹੀਂ ਜੀ।
ਅੱਛਾ, ਐਡਾ ਤਗੜਾ ਝੂਠ ਜੀ, ਚੌਰਸ ਮਾਰਤਾ ਜੀ ਤੁਸੀਂ, ਬੋਲ ਮਾਰੋ।
ਵੱਧ ਵੱਧ ਤੋਂ ਵੱਧ ਜੀ ਮੈंने YouTube ਦੇਖ ਰੱਖਿਆ ਜੀ।
ਹਾਂਜੀ, ਉਹ ਕਾਹਤੇ ਚੱਲਦਾ, ਕੰਧ ਤੇ ਚੱਲਦਾ ਜੀ? ਆਂਦਾ ਹਾਂ, ਤੂੰ ਕਹਿਣਾ।
ਵੀ ਫੋਨ 'ਚ YouTube ਦੇਖ ਰੱਖਦੇ ਜੀ, ਟੀਵੀ ਦੇਖ ਰੱਖਿਆ।
ਅੱਛਾ
ਫੋਨ 'ਚ ਤਾਂ YouTube ਦੇਖ ਰੱਖਿਆ, ਮੈਂ ਕੋਈ ਗੇਮ ਦਾ ਆਦੀ ਨਹੀਂ ਹੈਗਾ, ਮੈਨੂੰ ਕੋਈ ਗੇਮ ਨਹੀਂ ਵਧੀਆ ਲੱਗਦੀ ਜੀ।
ਅੱਛਾ, ਚੌਰਸ ਚੱਲੀ ਜਾਂਦਾ ਕੰਮ ਹਨਾ, ਜੇ ਗੋਲ ਹੁੰਦਾ ਸੀ ਰਿੜ ਜਾਣਾ ਸੀ। ਸਾਰਾ ਦਿਨ ਫੋਨ ਵੇਖਣਾ ਤੂੰ। ਹੂੰ
ਨਾ ਜੀ, ਹੁਣ ਤਾਂ ਅੱਜ ਕੱਲ੍ਹ ਤਾਂ ਛੱਡ ਦਿੰਦਾ ਹੁੰਨਾ, ਇੱਕ ਘੰਟਾ ਦੇਖਣ ਤੇ ਮੈਂ ਇੱਕ ਘੰਟਾ ਛੱਡ ਦਿੰਦਾ।
ਹੂੰ ਫਿਰ ਫਿਰ ਇੱਕ ਘੰਟਾ ਦੇਖ ਕੇ ਇੱਕ ਘੰਟਾ ਛੱਡ ਦੇਣਾ, ਛੇ ਘੰਟੇ, ਬਾਰਾਂ ਘੰਟੇ, ਛੇ ਘੰਟੇ ਤੇ ਦੇਖਦਾ ਹੀ ਆ।
ਹਾਂ ਇਹ ਜੀ।
ਹੂੰ।
ਫਿਰ ਜੀ ਵਿੱਚ ਅਹ, ਜੂਨ ਦੇ
ਆਇਆ ਜੀ ਸਾਡੇ ਪਿੰਡ ਦਾ ਗਰਾਊਂਡ, ਤੇ ਆ ਇੱਧਰ ਆਪਣੀ ਪਾਰਕ ਤੇ ਵਿਆਮਸ਼ਾਲਾ, ਤੇ ਸਾਡਾ ਭਲਵਾਨ ਬੈਠਾ, ਦਾਤਨ ਚੱਲ ਰਹੀ ਆ।
ਅੱਜ ਜੀ ਸ਼ਾਹ ਚੱਲ ਨਹੀਂ, ਸ਼ੌਚਾਲਿਆ, ਸ਼ੌਚਾਲਿਆ, ਸ਼ੌਚਾਲਿਆ ਨੇ।
ਹੈਂ, ਇਹ ਸ਼ੌਚਾਲਿਆ ਆ, ਇਹ ਵਿਆਮਸ਼ਾਲਾ ਸਾਰੀ। ਉਹ ਸ਼ੌਚਾਲਿਆ ਅਲੱਗ ਆ।
ਅੱਛਾ ਜੀ।
ਮੈਂ ਹੁਣ ਕੈਮਰਾ ਤੇ ਤੇਰੀ ਮਾਰਨਾ ਪੈਣਾ, ਤੂੰ ਤੇ ਡੰਡ ਲਾ ਦੇਣਾ ਫੜ ਕੇ।
ਸ਼ੌਚਾਲਿਆ ਮਤਲਬ ਸ਼ੌਚਾਲਿਆ ਮਤਲਬ ਬਾਥਰੂਮ ਨਾ।
ਹੂੰ। ਹੋਰ ਨਵੀਂ ਤਾਜ਼ੀ ਸੁਣਾ ਫਿਰ,
ਕੀ ਸੁਣਾਵਾਂ?
ਜੋ ਤੇਰਾ ਜੀ ਕਰਦਾ। ਹੁਣ ਆਪਾਂ ਵੀਡੀਓ ਤੇ ਬਣਾ ਹੀ ਰਹੇ ਹਾਂ, ਹੁਣ ਚੰਗੀ ਤਰ੍ਹਾਂ ਬਣਾ ਲਈਏ।
ਚੰਗੀ ਤਰ੍ਹਾਂ ਕੀ ਬਣਾਵਾਂ?
ਹੁਣ ਕਦੋਂ ਆਏਗਾ, ਆਏਗਾ ਕਿ ਨਹੀਂ ਆਏਗਾ?
ਹਾਂ, ਅਗਲੀ ਵਾਰ ਆਉਂਗਾ, ਆਈ ਥਿੰਕ ਜੁਲਾਈ ਅਗਸਤ।
ਅੱਛਾ, ਕੱਲਾ ਕੱਲਾ?
ਹੈਂ?
ਉਦੋਂ ਤੇ ਛੁੱਟੀਆਂ ਆਪਣੀਆਂ ਸਕੂਲ ਸ਼ੁਰੂ ਹੋ ਜਾਣਾ ਜੁਲਾਈ ਦਾ।
ਨਾ ਜੀ, ਉਦੋਂ ਡੈਡੀ ਜੀ ਆਉਣਗੇ ਤਾਂ।
ਅੱਛਾ ਅੱਛਾ, ਠੀਕ, ਵੈਰੀ ਗੁੱਡ। ਹੋਰ ਠੀਕ ਆ, ਓਕੇ ਕਰ ਦੇ ਫਿਰ ਜੋ ਕਹਿਣਾ ਕਹਿ ਦੇ ਫਿਰ ਆਪਣੀ ਆਡੀਅੰਸ ਨੂੰ।
ਵਧੀਆ ਜੀ। ਹਾਂ। ਹੈਂ? Bye bye.
ਬਸ ਬਾਈ ਕਹਿਣੀ ਤੇ ਨਾਨਕੇ ਆਇਆ ਕੋਈ ਕੰਮ, ਸਾਰੇ ਕਹਿੰਦੇ ਆ ਵੀ ਨਾਨਕੇ ਜਾਇਆ ਕੰਮ ਕਰਦੇ, ਅਸੀਂ ਚਲੋ ਕਰਦੇ ਰਹੇ ਹਾਂ, ਪਰ ਤੂੰ ਦੱਸ ਵੀ ਤੇਰਾ ਐਕਸਪੀਰੀਅੰਸ ਕੀ ਰਿਹਾ ਵੀ ਤੂੰ।
ਬਾਏ। ਹਾਂਜੀ। ਇਹ ਤੇ ਕਦੀ ਇਹ ਤਾਂ ਜੀ ਮਾਡਰਨ ਜ਼ਮਾਨਾ ਹੈਗਾ ਜੀ, ਇੱਥੇ ਨਾਨਕੇ ਆਉਂਗੇ ਤੇ ਚੀਜ਼ੀ ਖਾਓਗੇ, ਮਜ਼ੇ ਕਰੋਗੇ ਅਤੇ ਵਗ ਜਾਓਗੇ, ਬਸ।
ਹਾਂਜੀ, ਹਾਂ, ਅੱਛਾ, ਹੂੰ, ਅੱਛਾ, ਹੁਣ ਤੂੰ ਪੂਰੇ ਮਜ਼ੇ ਕਰਨ ਦਿਆ।
ਛੁੱਟੀਆਂ ਵਧੀਆ ਨਾਲ ਇੰਜੋਏ। ਹਾਂਜੀ।
ਹੂੰ।
ਕੰਮ ਕੋਈ ਨਹੀਂ ਕਰਨਾ ਜੀ, ਡੱਕਾ ਤੋੜਨਾ ਹੀ ਨਹੀਂ ਹੈਗਾ ਜੀ ਮਾਮੇ ਪਿੰਡਾਂ ਕੇ।
ਅੱਛਾ, ਅੱਖਾਂ ਮੋੜਨਾ ਨਹੀਂ।
ਵੱਧ ਤੋਂ ਵੱਧ ਇੰਨਾ ਕੰਮ ਕਰ ਦੇਣਾ ਕਿ ਜੀ ਬੋਤਲਾਂ ਪਾ ਦੇਣੀਆਂ ਜੀ ਕੈਂਪਰ 'ਚ, ਉਹ ਕੈਂਪਰ 'ਚ ਪਾਣੀ ਪਾ ਦੇਣਾ ਜੀ ਬੋਤਲਾਂ ਵਾਲਾ, ਅੱਜ ਬੋਤਲਾਂ ਭਰ ਦੇਣੀਆਂ, ਰੱਖ ਦੇਣੀਆਂ ਬਸ ਫਿਰ ਬਾਕੀ।
ਹਾਂ, ਬਸ ਹੋਰ ਕੁਛ ਨਹੀਂ ਹੈ। ਹੂੰ, ਇਹਦਾ ਨਾ ਥੋੜਾ ਜਿਹਾ ਦੱਸਾਂ ਕਿਉਂ ਬਚਿਆ ਆਇਆ ਤੂੰ?
ਹੂੰ
ਇਹ ਜਿਹੜੀਆਂ ਤੇਰੀਆਂ ਮੰਮੀ ਆ ਗਈ ਨਾ ਨਾਲ, ਤਾਂ- ਤਾਂ ਬਚ ਗਿਆ ਥੋੜਾ ਜਿਹਾ।
ਹੂੰ ਤਾਂ ਹੀ ਤਾਂ ਜੀ ਕਹੀ ਜਾਂਦੇ ਆ ਜੀ, ਤਾਂ ਹੀ ਤਾਂ ਜੀ ਅਸੀਂ ਇਕੱਲੇ ਹੁੰਦੇ ਡਰਦੇ ਆ ਜੀ, ਤਾਂ ਹੀ ਤਾਂ ਜੀ ਅਸੀਂ ਇਕੱਲੇ ਹੁੰਦੇ ਡਰਦੇ ਹੁੰਦੇ ਆ ਜੀ।
ਤੈਨੂੰ ਇਹ ਵੀ ਦੱਸ ਦਿੰਦਾ, ਨਹੀਂ ਤਾਂ ਤੇਰਾ ਬਣਾਉਣਾ ਮੋਰ ਸੀ, ਮੈਂ ਯਾਦ ਰੱਖਦਾ ਯਾਰ। ਹਾਂ, ਕੱਲਾ ਆ ਨਾ ਫਿਰ ਪੁੱਤ, ਫੇਰ ਪਤਾ ਲੱਗਣਾ ਨਾਨਕੇ ਕੀ ਹੁੰਦੀ ਆ। ਅਸੀਂ ਜਾਂਦੇ ਰਹੇ, ਸਾਨੂੰ ਪਤਾ।
ਇਹ ਤਾਂ ਮਾਡਰਨ ਜ਼ਮਾਨੇ ਜੀ, ਮੰਮੀ ਬਿਨਾਂ ਤਾਂ ਜੀ ਜਾ ਹੀ ਨਹੀਂ ਸਕਦੇ।
ਹੂੰ, ਕਿਉਂ ਨਹੀਂ ਜਾ ਸਕਦੇ?
ਮ- ਐ ਕਿਉਂ ਤੁਸੀਂ ਪੁਰਾਣੇ ਜ਼ਮਾਨੇ ਬੰਦੇ ਜੀ। ਸੋ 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 ਨਾ ਜੀ ਨਾ ਜੀ, ਇਹ ਕੀ ਕਹਿੰਦੇ ਸੀ, ਛੋਟੇ ਟਾਈਮ ਦੇ ਸਰ ਤੋਂ ਕੰਮ ਕਰਾਉਂਦੇ ਸੀ ਜੀ, ਹੈਂ, ਅਤੇ ਉਹਦਾ ਸਾਨੂੰ ਐਕਸਪੀਰੀਅੰਸ, ਤੁਹਾਨੂੰ ਲੱਗਦਾ ਕਿ ਬੱਚੇ ਤਾਂ ਕੰਮ ਹੀ ਕਰਨ ਵਾਸਤੇ ਆਉਂਦੇ ਹੁੰਦੇ ਨਾਨਕੇ, ਹੈਂ।
ਸਾਡੇ ਤਾਂ ਫੋਨ ਵੀ ਨਹੀਂ ਹੁੰਦਾ ਸੀਗਾ, ਚੀਕਾਂ ਨਿਕਲਦੀਆਂ ਹੁੰਦੀਆਂ। ਹੂੰ ਹੂੰ ਪੂਰਾ ਵੇ। ਹਾਂ, ਸਾਨੂੰ ਉਹੀ ਐਕਸਪੀਰੀਅੰਸ ਹੈ ਪੂਰਾ, ਅਸੀਂ ਕਰਦੇ ਰਹੇ ਨਾ ਫਿਰ ਅਸੀਂ।
ਇਹ ਮਾਡਰਨ ਜ਼ਮਾਨਾ, ਇਹ ਮਾਡਰਨ ਜ਼ਮਾਨਾ ਜੀ, ਇਹਦੇ ਵਿੱਚ ਜੀ ਬੱਚੇ ਮੌਜ ਕਰਨ ਆਉਂਦੇ ਆ, ਖਾਣਾ ਪੀਣਾ ਖਾਂਦੇ ਆ, ਅੱਧੇ ਮਾਮੇ ਬੜੇ ਦੁਕਾਨਾਂ ਤਾਂ ਜ਼ਰੂਰ ਖਾਂਦੇ ਆ, ਹੈਂ, ਸੋ ਫਰੀ ਦਾ ਖਾਂਦੇ ਆ, ਹੈਂ, ਜੋ ਮਜ਼ੇ ਕਰਦੇ ਆ।
ਹੂੰ, ਐ ਨਾ ਸਾਨੂੰ ਫਿਰ ਐ ਹੁੰਦਾ ਵੀ ਅਸੀਂ ਆਪਦਾ ਬਦਲਾ ਹੁਣ ਕਿਹਦੇ ਤੋਂ ਲਈਏ। ਅਸੀਂ ਆਪਦੇ ਮਾਮੇ ਪਿੰਡ ਕੰਮ ਕੀਤਾ ਆ।
ਨਾ ਜੀ, ਵਿਚਾਰੇ ਵਿਚਾਰੇ ਛੋਟੇ ਬਾਲਕ ਤੋਂ ਤਾਂ ਨਾ ਲਿਓ ਜੀ ਬਦਲਾ,
ਨਹੀਂ, ਬਾਲਕ ਹੀ ਹੁੰਦੇ ਆ, ਅਸੀਂ ਵੀ ਬਾਲਕ ਹੀ ਸੀ ਜਦੋਂ ਮਾਮੇ ਪਿੰਡ ਜਾਂਦੇ ਹੁੰਦੇ ਸੀ। ਪਰ ਹੁਣ ਅਸੀਂ ਕੀ ਕਰੀਏ, ਸਾਡੇ ਵੱਸ ਨਹੀਂ ਚੱਲਦਾ ਤੇ ਇਕੱਲੇ ਤੁਸੀਂ ਆਉਂਦੇ ਹੀ ਨਹੀਂ।
ਕੱਲੇ ਤਾਂ ਹੀ ਤਾਂ ਹੀ ਡਰ ਲੱਗ
ਕਦੇ ਇਕੱਲੇ ਫਸੋ ਨਾ, ਤੁਹਾਨੂੰ ਫੇਰ ਦੱਸੀਏ ਕੀ ਭਾਅ ਤੁਲਦੀ ਆ।
ਨਾ ਜੀ, ਵਿਚਾਰੇ ਬਾਲਕ ਤੋਂ ਕੰਮ ਕਰਾਉਂਗੇ ਜੀ, ਬਹੁਤ ਬਹੁਤ ਮਾੜੀ ਚੀਜ਼ ਹੈ ਜੀ ਇਹ।
ਠੀਕ ਹੈ ਨਾ? ਕੰਮ ਅਸੀਂ ਬਾਲਕਾਂ ਵਰਗਾ ਹੀ ਕਰਾਵਾਂਗੇ ਨਾ। ਨਹੀਂ, ਮਾੜੀ ਚੀਜ਼ ਤੇ ਕਿਉਂ ਆ? ਤੇ ਭੈਣ ਚੋਦੋ ਵਿਹਲਾ ਖਾਣਾ ਉਹ ਚੰਗਾ ਵਾ?
ਉਹ ਦੇਖੋ ਜੀ, YouTube ਤੇ ਗਾਲ ਨਹੀਂ ਕੱਢਦੇ ਹੁੰਦੇ ਜੀ, YouTube ਤੇ ਜੀ ਗਾਲ ਕੱਢਣ ਤੋਂ ਕਾਪੀਰਾਈਟ, ਨਾ ਨਾ ਕਾਪੀਰਾਈਟ ਪਤਾ ਨਹੀਂ ਕੀ ਹੁੰਦਾ YouTube ਤੇ, ਲੇਕਿਨ ਗਾਲ ਨਹੀਂ ਕੱਢਦੇ ਹੁੰਦੇ ਜੀ।
ਐ ਲੰਮੇ ਪੈਰੋਂ ਮੰਜੇ ਤੋੜੀ ਜਾਓ, ਉਹ ਕੁਛ ਨਹੀਂ ਹੁੰਦਾ, ਚੱਲਦਾ ਹੁੰਦਾ ਇੰਨਾ ਕੁ ਤੇ। ਅੱਛਾ, ਕਾਪੀਰਾਈਟ ਤਾਂ ਆਪਾਂ ਕਿਹੜਾ ਕਿਸੇ ਦੀ ਆਵਾਜ਼ ਲੈ ਰਹੇ ਆ, ਆਪਾਂ ਤੇ ਆਪ ਬੋਲ ਰਹੇ ਆ।
ਕਿੰਨੇ ਕਿਹਾ?
ਹਾਂ, ਕਾਪੀਰਾਈਟ ਨਹੀਂ ਕਾ-
ਕਿੰਨੇ ਕਿਹਾ?
ਉਹ ਹੋ ਜਾਂਦਾ ਹੈ ਨਾ, ਕੋਈ ਚੱਕਰ ਜਿਹਾ ਪੈ ਜਾਂਦਾ ਨਾ।
ਨਾ ਜੀ, ਬਸ
ਚੱਲ ਛੱਡ ਉਹਨੂੰ, ਕੀ ਹੁੰਦਾ, ਇੱਕ ਇੱਕ ਅੱਧੀ ਮਾੜੀ ਚੰਗੀ ਤੇ ਕੱਢਣੀ ਪੈਂਦੀ ਆ, ਫੇਰ ਹੀ ਗੱਲ ਬਣਦੀ ਆ।
ਨਾ ਕੋਈ ਚੱਕਰ ਨਹੀਂ ਪੈਂਦਾ। ਹਾਂ ਹਾਂ, ਪਰ YouTube ਤੇ ਬਹੁਤ ਆਈ ਜਿਹੜੇ ਕੱਢਦੇ ਆ।
ਉਂਝ ਕੋਈ ਹੁਣ ਚੰਗੀ ਚੀਜ਼ ਕੋਈ ਹਰ ਕੋਈ ਸੁਣ ਕੇ ਤੇ ਰਾਜੀ ਨਹੀਂ। ਜੇ ਵਿੱਚ ਗੰਦ ਮੰਦ ਹੋਊਗਾ, ਗਾਲ ਮੰਦਾ ਹੋਊਗਾ, ਤੇ ਫੇਰ ਜ- ਭੱਜ ਭੱਜ ਸੁਣਦੇ ਆ। ਆ ਵੇਖਿਆ ਨਹੀਂ, ਉਹ ਦੋ ਤਿੰਨ ਪੰਜਾਬ ਦੇ ਗਾਲਾਂ ਤੋਂ ਬਿਨਾਂ ਬੋਲਦੇ ਨੇ, ਉਹਨਾਂ ਨੂੰ ਸਾਰੇ ਸੁਣਦੇ ਆ। ਜਿਹੜਾ ਚੰਗਾ ਬੋਲਦਾ ਉਹਨੂੰ ਕੋਈ ਸੁਣਦਾ ਨਹੀਂ।
ਇੱਕ ਉਹ ਇੱਕ ਉਹ ਜਿਹੜਾ ਕਾਰਤਿਕ ਉਹ ਬਣਾਉਂਦਾ, ਉਹ ਬਣਾਉਂਦਾ, ਪਤਾ ਨਹੀਂ ਉਸ ਉਹ ਬਣਾਉਂਦਾ
ਕਿਹੜਾ?
ਇੱਕ ਆ ਜਿਹੜਾ ਅਗਰ ਪੂਰੇ ਏਸ਼ੀਆ ਦਾ
ਨਵੇਂ ਟਾਈਪ ਦੀ ਉਹ ਚੀਜ਼ਾਂ
ਹੂੰ,
ਨੰਬਰ ਵਨ ਯੂਟਿਊਬਰ,
ਖਾਣ ਵਾਲੀਆਂ। ਉਹ
ਕਿਹੜਾ?
ਏਸ਼ੀਆ ਦਾ ਪੂਰੇ ਨੰਬਰ ਵਨ ਯੂਟਿਊਬਰ ਹੈ, I think forty six forty five million ਕੁਝ ਸਬਸਕ੍ਰਾਈਬਰ ਆ।
ਕੌਣ? ਅਜੇ।
ਆਇਆ ਤੇ ਅਜੇ ਨਗਰ ਕੈਰੀ ਮਿਨਾਟੀ ਹੈ, ਉਹ ਕਿਤਾ ਵਾਲੀਆਂ ਗਾਲਾਂ ਕੱਢਦਾ ਜੀ।
ਹਾਂ ਹਾਂ
ਫੇਰ ਉਹ ਚੱਲਦਾ ਨਾ, ਗਾਲਾਂ ਨਾਲ ਹੀ ਕੰਮ ਚੱਲ ਰਿਹਾ ਇਸ ਟਾਈਮ।
ਹਾਂ ਹਾਂ, ਬਹੁਤ ਜ਼ਿਆਦਾ ਪੂਰੇ ਪੂਰੇ ਦੇਸ਼ 'ਚ ਨਹੀਂ, ਪੂਰੇ ਆਪਣੇ ਜਿਹੜਾ ਉਹ ਹੈਗਾ ਨਾ ਆਪਣਾ
ਹੂੰ, ਵਰਲਡ ਵਰਲਡ
ਏਸ਼ੀਆ।
ਅਹ ਹਾਂ ਏਸ਼ੀਆ ਪੂਰਾ ਮਹਾਦੀਪ ਜਿਹਾ ਹੈ, ਉਹਦੇ ਵਿੱਚ ਨੰਬਰ ਵਨ ਆ ਜੀ ਉਹ ਯੂਟਿਊਬਰ।
'ਚ। ਹੂੰ, ਅੱਛਾ, ਫਿਰ ਗਾਲਾਂ ਨਾਲ ਬਣਿਆ, ਫਿਰ ਆਪਾਂ ਚੱਕਦਾ ਕਰੀਏ, ਆਪਾਂ ਚੱਕਦਾ ਕਰੀਏ ਫੱਟੇ ਫਿਰ ਗਾਲਾਂ ਆਏ ਤੇ ਨਹੀਂ।
ਅਤੇ ਅਤੇ ਹਰ ਵੀਡੀਓ 'ਚ ਗੱਲ ਕਰਦਾ ਹੈ। ਨਹੀਂ, ਇੰਨਾ ਮਾੜਾ ਵੀ ਨਹੀਂ ਮੰਨਦੇ ਹੁੰਦੇ, ਜ਼ਿਆਦਾ ਗਾਲਾਂ ਕੱਢਣੀਆਂ ਵੀ ਮਾੜੀਆਂ ਹੁੰਦੀਆਂ।
ਹਾਂ, ਹੈ ਤਾਂ ਮਾੜੀ ਗੱਲ। ਹੋਰ ਫਿਰ ਤੁਸੀਂ ਨਹੀਂ ਕੱਢਣੀ, ਅਸੀਂ ਤਾਂ ਕੱਢ ਸਕਦੇ, ਸਾਨੂੰ ਮਾਫ ਆ ਸਾਰਾ ਕੁਛ।
ਤੁਹਾਨੂੰ ਕਿਆ ਮਾਫ ਆ ਜੀ, ਬੱਚੇ ਰੱਬ ਦਾ ਰੂਪ ਹੁੰਦੇ ਆ ਜੀ।
ਅਸੀਂ ਫਿਰ ਵੱਡੇ ਹੋ ਗਏ ਨਾ। ਹਾਂ, ਤੇ ਬੱਚੇ ਨਹੀਂ ਕੱਢ ਸਕਦੇ।
ਤੁਸੀਂ ਕਿਹਨੇ ਸ਼ੈਤਾਨ।
ਚੱਲ ਫਿਰ ਠੀਕ ਹੈ, ਫਿਰ ਬਾਏ ਬਾਏ ਕਰ ਦਈਏ ਸਾਰਿਆਂ ਨੂੰ।
ਬਾਏ।
ਆ ਇਹ ਮਾਮੇ ਨਾਨਕੇ ਲੈ ਲੈਣ ਦੇ ਨਜ਼ਾਰੇ, ਇਹ ਮੇਰੇ ਸੂਤ ਨਹੀਂ ਆਇਆ, ਕੱਲਾ ਆਇਆ ਨਾ ਉਧਰ ਕਰੂ ਲਾਜ ਇਹਦਾ।